ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਪੱਥਰ ਉੱਤੇ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਆ ਕੇ ਬਿਰਾਜਮਾਨ ਹੋਏ ਸਨ। ਇਸ ਪੱਥਰ ਦੇ ਵਿੱਚੋਂ ਅੱਜ ਤੱਕ ਪਾਣੀ ਸਿਮ ਰਿਹਾ ਹੈ। ਸਾਰੀ ਸੰਗਤ ਆ ਕੇ ਜਲ ਛਕਦੇ ਨੇ। ਦੂਜੇ ਪਾਸੇ ਪੱਥਰ ਦੇ ਸਾਹਿਬ ਸੱਚੇ ਪਾਤਸ਼ਾਹ ਦੇ ਪੈਰਾਂ ਦੇ ਨਿਸ਼ਾਨ, ਜੋ ਕਿ ਅੱਜ ਵੀ ਮੌਜੂਦ ਹਨ, ਸੰਗਤ ਨੂੰ ਦਿਖਾ ਰਹੇ ਹਾਂ ਜੀ। ਇਹ ਗੁਰਦੁਆਰਾ ਸਿੱਕਮ ਦੇ ਵਿੱਚ ਹੈ ਜੀ, ਚੁੰਗਥਾਰ ਗੁਰਦੁਆਰਾ। ਇਹ ਗੁਰਦੁਆਰਾ ਨਾਨਕ ਲਾਂਬਾ ਜੀ ਦੇ ਨਾਂ ਤੋਂ ਹੀ ਮਸ਼ਹੂਰ ਹੈ ਜੀ। ਆਹ ਵੇਖੋ ਜੀ, ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਸੱਚੇ ਪਾਤਸ਼ਾਹ ਪੈਰ। ਆਹ ਪੀਲਾ ਰੰਗ ਕੀਤਾ ਗਿਆ ਜੀ ਇਸ ਸਥਾਨ ਤੇ, ਤਾਂ ਜੋ ਚੰਗੀ ਤਰ੍ਹਾਂ ਦਰਸ਼ਨ ਹੋ ਸਕਣ। ਇੱਕ ਨਿਸ਼ਾਨ ਆ ਜੀ। ਇੱਕ ਨਿਸ਼ਾਨ ਆ ਜੀ ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।